ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੀ ਸਾਢੇ ਤਿੰਨ ਸੌਵੀਂ ਸ਼ਹਾਦਤ ਨੂੰ ਸਮਰਪਿਤ ਲਾਲ ਕਿਲੇ ਵਿੱਚ ਤਿੰਨ ਦਿਨਾਂ ਦਾ ਇਤਿਹਾਸਕ ਸਮਾਗਮ ਆਯੋਜਿਤ ਹੋ ਰਿਹਾ ਹੈ। ਇਸ ਸਮਾਗਮ ਦਾ ਮਕਸਦ ਸਿਰਫ ਅਤੀਤ ਨੂੰ ਯਾਦ ਕਰਨਾ ਨਹੀਂ, ਸਗੋਂ ਨਵੀਂ ਪੀੜ੍ਹੀ ਨੂੰ ਉਹਨਾਂ ਮਹਾਨ ਬਲੀਦਾਨਾਂ ਨਾਲ ਜੋੜਨਾ ਹੈ ਜਿਨ੍ਹਾਂ ਨੇ ਸਰਬ ਧਰਮ ਦੀ ਰੱਖਿਆ ਲਈ ਆਪਣਾ ਸਿਰ ਤੱਕ ਵਾਰ ਦਿੱਤਾ। ਇਸ ਮਹਾਨ ਸਮਾਗਮ ਬਾਰੇ ਹੋਰ ਜਾਣਨ ਲਈ ਅਸੀਂ ਗੱਲ ਕੀਤੀ Delhi Sikh Gurdwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ Harmeet Singh Kalka ਜੀ ਨਾਲ। ਕਾਲਕਾ ਜੀ ਨੇ ਸੰਗਤ ਨੂੰ ਖਾਸ ਅਪੀਲ ਕੀਤੀ ਹੈ ਕਿ ਲਾਲ ਕਿਲੇ ਵਿੱਚ ਹੋ ਰਹੇ ਇਸ ਤਿੰਨ ਦਿਵਸੀय ਸਮਾਗਮ ਵਿੱਚ ਵੱਡੀ ਗਿਣਤੀ ਵਿੱਚ ਪਹੁੰਚੋ ਅਤੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਿਰ ਨਿਵਾ ਕੇ ਯਾਦ ਕਰੋ।
ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਨੂੰ ਸਮਰਪਿਤ ਲੋਕਾਂ ਦੇ ਵਿੱਚ ਕਿੰਨੀ ਸ਼ਰਧਾ, ਪਿਆਰ ਹੈ।
ਹਿੰਦੂਆਂ ਨੂੰ ਜ਼ਰੂਰਤ ਸੀ ਦੀਵਾ ਪ੍ਰਕਾਸ਼, ਗਿਆਨ ਦੀ ਨੂਰਾਨੀ ਜੋਤ ਜਗਮਗਾਈ।
ਮਿਊਜ਼ੀਅਮ ਲੋਕ ਦੇਖਣ ਆ ਰਹੇ ਨੇ। ਜਿਹੜਾ ਵੀ ਇੱਥੇ ਆਉਂਦਾ, ਉਹ ਹੱਸ ਹੱਸ ਕਰ ਆਉਂਦਾ ਔਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿ ਕੇ ਜਾ ਰਿਹਾ। ਤਿੰਨ ਦਿਨ ਲਗਾਤਾਰ ਗੁਰੂ ਸਾਹਿਬ ਦੀ ਸਵਾਰੀ ਨੇ ਇੱਥੋਂ ਆਉਣਾ ਔਰ ਗੁਰੂ ਸਾਹਿਬ ਦੀ ਇਸ ਦੇ ਪ੍ਰਤੀ ਜੋ ਲੋਕਾਂ ਦੀ ਸ਼ਰਧਾ ਹੈ, ਉਹ ਬਿਆਨ ਨਹੀਂ ਕੀਤੀ ਜਾ ਸਕਦੀ।
ਕੱਤਕ ਦੀ ਪੂਰਨਮਾਸ਼ੀ ਦੀ ਰਾਤ, ਜਗਮਗਾਉਂਦੇ ਚੰਦਰਮਾ ਦੀ ਰੋਸ਼ਨੀ ਵਿੱਚ ਤਲਵੰਡੀ ਪਿੰਡ ਵਿੱਚ ਇੱਕ ਬਾਲਕ ਦਾ ਆਗਮਨ ਹੋਇਆ।
ਸੋ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਅਗਲੇ ਤਿੰਨ ਦਿਨ ਜਿਹੜੇ ਆ ਇਸ ਲਾਲ ਕਿਲੇ ਦੇ ਉੱਤੇ ਔਰ ਛੱਬੀ ਤਰੀਕ ਨੂੰ ਆਪਾਂ ਗੁਰਦੁਆਰਾ ਰਕਾਬਗੰਜ ਸਾਹਿਬ, ਇਹ ਚਾਰ ਦਿਨ ਗੁਰੂ ਦੇ ਪ੍ਰਤੀ ਦੇ ਦਈਏ ਔਰ ਗੁਰੂ ਸਾਹਿਬ ਦੀਆਂ ਖੁਸ਼ੀਆਂ ਮਾਣੀਏ।
ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਹੋਇਆ। ਉਹਨਾਂ ਦੀ ਆਭਾ ਅੰਦਰ ਬਚਪਨ ਤੋਂ ਹੀ ਇੱਕ ਅਨੋਖਾ ਤੇਜ ਸੀ।
ਵਿਸ਼ੇਸ਼ ਤੌਰ ਤੇ ਜਿਹੜੇ ਉੱਥੋਂ ਕਸ਼ਮੀਰੀ ਪੰਡਿਤ ਇੱਥੇ ਆਏ ਨੇ, ਉਹਨਾਂ ਬਾਰੇ ਤੁਸੀਂ ਕੁਝ ਜਾਣਕਾਰੀ ਦਿਓਗੇ?
ਸੰਨ ਪੰਦਰਾਂ ਸੌ ਚਾਰ ਨੂੰ ਪੈਂਤੀ ਸਾਲ ਦੀ ਉਮਰ ਵਿੱਚ ਪਵਿੱਤਰ ਕਾਲੀ ਦਈ ਨਦੀ ਦੇ ਕੰਢੇ ਗੁਰੂ ਦੇ ਰੂਪ ਵਿੱਚ ਉਹਨਾਂ ਨੇ ਪਹਿਲੇ ਸ਼ਬਦ ਕਹੇ,
ਦੇਖੋ, ਚਾਹੇ ਕਸ਼ਮੀਰੀ ਪੰਡਿਤ ਹੋਣ, ਚਾਹੇ ਹਿੰਦੂ ਧਰਮ ਦਾ ਕੋਈ ਵੀ ਸਮਾਜ ਦਾ ਬੰਦਾ ਹੋਏ, ਲੋਕਾਂ ਦੀ ਬੜੀ ਆਸਥਾ ਹੈ ਗੁਰੂ ਤੇਗ ਬਹਾਦਰ ਸਾਹਿਬ ਦੇ। ਲੋਕ ਇਸ ਗੱਲ ਨੂੰ ਮਹਿਸੂਸ ਕਰਦੇ ਨੇ ਕਿ ਜੇ ਅਗਰ ਅੱਜ ਉਹਨਾਂ ਦੇ ਮੰਦਰਾਂ ਦੇ ਵਿੱਚ ਟੱਲ ਵੱਜ ਰਹੇ ਨੇ, ਅਗਰ ਦੀਏ ਜਲ ਰਹੇ ਨੇ, ਗੁਰੂ ਤੇਗ ਬਹਾਦਰ ਸਾਹਿਬ ਦੇ ਲਹੂ ਦਾ ਸਦਕਾ।
ਪਰਮਾਤਮਾ ਇੱਕ ਹੈ, ਉਹਨਾਂ ਦਾ ਨਾਮ ਸੱਚਾ ਹੈ, ਉਹੀ ਇਸ ਸ੍ਰਿਸ਼ਟੀ ਦੇ ਕਰਤਾ ਹਨ।
ਔਰ ਇਹ ਜਿਹੜੀ ਹਿੰਦੁਸਤਾਨ ਦੀ ਧਰਤੀ ਹੈ, ਇੱਥੇ ਤੇ ਹਿੰਦੂ ਦੇ ਧਰਮ ਹੈ, ਕਿਰਤਗਨ ਨਹੀਂ ਹੈ।
ਉਹ ਭੈ ਤੋਂ ਰਹਿਤ ਹਨ, ਉਹਨਾਂ ਦਾ ਕਿਸੇ ਨਾਲ ਵੈਰ ਨਹੀਂ, ਨਾ ਕੋਈ ਆਕਾਰ ਨਾ ਕੋਈ ਮੂਰਤ।
ਇਹ ਗੁਰੂ ਸਾਹਿਬ ਨੂੰ ਦੀਆਂ ਜਿਹੜੀ ਕੁਰਬਾਨੀ ਹੈ ਉਹਦੇ ਬਾਰੇ ਜਾਣਦੇ ਵੀ ਨੇ ਔਰ ਉਹਦਾ ਸਤਿਕਾਰ ਵੀ ਕਰਦੇ ਨੇ। ਔਰ ਤਾਂ ਹੀ ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਕਿ ਇੱਥੇ ਸਿੱਖ ਘੁੰਮ ਰਹੇ ਨੇ, ਓਨੇ ਕੁ ਗੈਰ ਸਿੱਖਾਂ ਨੇ ਇਹਦੇ ਵਿੱਚ ਇੱਥੇ ਆ ਕੇ ਆਪਣੀ ਸ਼ਮੂਲੀਅਤ ਪਾਈ ਹੈ।
ਉਹ ਸਦੀਵੀ ਹਨ, ਨਾ ਜਨਮ ਨਾ ਮੌਤ, ਉਹ ਪਰਤੱਖ ਹਨ।
ਇਹ ਲੋਕਾਂ ਦਾ ਅਥਾਹ ਪਿਆਰ ਔਰ ਸਤਿਕਾਰ ਗੁਰੂ ਸਾਹਿਬ ਦੇ ਪ੍ਰਤੀ।
ਉਹਨਾਂ ਦੀ ਹੋਂਦ ਸਮੇਂ ਦੇ ਚੱਕਰ ਤੋਂ।